ਦੋਸਤੋ, ਕੀ ਹਾਲ ਚਾਲ ਆ? ਅੱਜ ਤੁਹਾਡੇ ਕੋਲ ਇੱਕ ਨਵੀਂ ਖਬਰ ਲੈ ਕੇ ਆਇਆ ਮੈਂ। ਦੋ ਜਵਾਕਾਂ ਦੀ ਮਾਂ ਦੋ ਜਵਾਕਾਂ ਦੀ ਮਾਂ ਆਪਣੇ ਘਰ ਵਾਲੇ ਨੂੰ ਛੱਡ ਕੇ ਪਿੰਡ ਦੇ ਵਿੱਚ ਧਰਨਾਟ ਬੰਦੇ ਨਾਲ ਰਹਿ ਰਹੀ ਹੈ ਨਜਾਇਜ਼। ਆਪਣੇ ਘਰ ਵਾਲੇ ਨੂੰ ਬਿਨਾਂ ਤਲਾਕ ਦਿੱਤੇ ਕਹਿੰਦੀ, ਮੈਂ ਤੈਨੂੰ ਤਲਾਕ ਨਹੀਂ ਦੇਣਾ, ਨਾ ਤੇਰੇ ਮੈਂ ਘਰ ਦੇ ਵਿੱਚ ਵਸਣਾ, ਮੈਂ ਇਸ ਧਰਨਾਟ ਬੰਦੇ ਨਾਲ, ਇਸ ਸਰਦਾਰ ਬੰਦੇ ਨਾਲ ਹੀ ਰਹਿਣਾ। ਤੂੰ ਮੇਰਾ ਕੀ ਆ? ਮੈਂ ਤੇਰਾ ਕੁਛ ਨਹੀਂ ਹੈਗਾ, ਨਾ ਮੈਂ ਤੇਰੇ ਕੋਲ ਆਉਣਾ ਚਾਹੁੰਦੀ ਆ। ਨਾ ਆਪਣੇ ਮਾਪਿਓ ਦੀ ਸੁਣਦੀ ਆ, ਨਾ ਆਪਣੀ ਘਰਵਾਲੀ ਦੀ, ਨਾ ਕਾਨੂੰਨ ਦੀ। ਸਾਰੀ ਗੱਲ ਕੀ ਆ ਦੋਸਤੋ, ਰੋਟੀ ਵੀ ਘਰ ਵਾਲੇ ਨੂੰ ਪਕਾ ਕੇ ਆਪਣੇ ਜਵਾਕਾਂ ਨੂੰ ਖਵਾਉਣੀ ਪੈਂਦੀ ਆ। ਕਹਿੰਦਾ ਬਈ ਮੈਂ ਠੇਕੇ ਤੇ ਜ਼ਮੀਨ ਵੀ ਵਾਹੁੰਦਾ ਹੁੰਦਾ ਸੀ, ਪਰ ਉਹ ਮੈਨੂੰ ਸਾਰਾ ਕੁਝ ਛੱਡਣਾ ਪਿਆ ਆਪਣੇ ਜਵਾਕਾਂ ਕਰਕੇ। ਘਰ ਵਾਲੀ ਨਹੀਂ ਮੰਨਦੀ ਪਈ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਜਨਾਨੀ ਨੂੰ ਕੀ ਚੱਸ ਪਈ ਆ, ਕਿਉਂ ਕਿਉਂ ਉਹ ਤਰਨਾਟ ਬੰਦੇ ਨਾਲ ਰਹਿ ਰਹੀ ਆ, ਸਾਰੀ ਤੁਹਾਨੂੰ ਸਟੋਰੀ ਦੱਸਾਂਗੇ। ਕਿਵੇਂ ਉਹਦੀ ਯਾਰੀ ਪਈ ਉਸ ਤਰਨਾਟ ਬੰਦੇ ਨਾਲ, ਕਿਵੇਂ ਕੀ ਹੋਇਆ, ਕੀ ਸਾਰਾ ਮਸਲਾ ਸੀਗਾ ਦੋਸਤੋ। ਇਸ ਉਹਦੇ ਘਰ ਵਾਲੇ ਨਾਲ ਗੱਲਬਾਤ ਆਪਾਂ ਕਰਵਾਵਾਂਗੇ, ਕਿਵੇਂ ਉਹ ਰੋ ਰਿਹਾ, ਕਿਵੇਂ ਉਹ ਕੁਲਰਾ ਰਿਹਾ, ਕਹਿ ਰਿਹਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਉਸ ਮੁੰਡੇ ਨਾਲ ਗੱਲਬਾਤ ਕਰਵਾਵਾਂਗੇ ਅੱਜ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਇਹ ਉਹ ਸੰਸ- ਇਨਸਾਨ ਆ ਦੋਸਤੋ ਜਿਹਦੀ ਘਰ ਵਾਲੀ ਵਿਆਹ ਕੇ ਇਹ ਲੈ ਕੇ ਆਇਆ ਸੀ, ਪਰ ਉਸ ਤੋਂ ਬਾਅਦ ਇਹਦੀ ਘਰ ਵਾਲੀ ਕਿਹਦੇ ਕੋਲ ਰਹਿ ਰਹੀ ਆ? ਜਿਹੜੇ ਆਪਣੀ ਜ਼ਿੰਦਗੀ ਦੇ ਸਵਾਦ ਲੈ ਰਹੀ ਆ, ਉਹ ਕਿਹਦੇ ਨਾਲ ਲੈ ਲੈ ਰਹੀ ਆ? ਜਵਾਕ ਰ- ਜੰਮ ਕੇ ਇਹਦੇ ਕੋਲ ਛੱਡ ਗਈ, ਕਹਿੰਦੀ ਤੂੰ ਸਾਂਭ ਤੇ ਮੈਂ ਆਪਣੇ ਯਾਰ ਕੋਲ ਰਹਿਣਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਇਸ ਇਨਸਾਨ ਦੇ ਦੁੱਖ ਸੁਣਾਂਗੇ, ਇਸ ਬਾਈ ਵਾਲੇ ਗੱਲ ਅ, ਕਰਾਂਗੇ ਜਿਹੜਾ ਅ, ਆਪਦੀ ਘਰ ਵਾਲੀ ਤੋਂ ਬੜਾ ਪਰੇਸ਼ਾਨ ਆ। ਬਾਈ ਜੀ, ਕਿਵੇਂ ਹੋ?
ਠੀਕ ਹੈ ਬਈ।
ਠੀਕ ਹੋ?
ਹੂੰ।
ਕੀ ਗੱਲ ਕੀ ਹੋਈ ਆ ਬਾਈ, ਸਾਰਾ ਮਸਲਾ ਕੀ ਆ?
ਗੱਲ ਬਈ ਇਹ ਹੋਈ ਆ, ਸਾਡਾ ਵਿਆਹ ਹੋਏ ਨੂੰ ਛੇ ਸੱਤ ਸਾਲ ਹੋ ਗਏ।
ਹੂੰ।
ਦੋ ਮੇਰੇ ਜਵਾਕ ਆ, ਕੁੜੀ ਆ ਇੱਕ ਪੰਜ ਸਾਲ ਦੀ ਤੇ ਤਿੰਨ ਸਾਲ ਦਾ ਮੁੰਡਾ।
ਹੂੰ। ਹੂੰ।
ਤੇ ਬਈ ਯਾਰ ਪਹਿਲਾਂ ਤਾਂ ਸਾਰਾ ਕੁਝ ਸਹੀ ਸੀਗਾ ਹਨਾ, ਚੱਲੀ ਜਾਂਦਾ ਇਹ ਸਿਸਟਮ ਸਾਡਾ। ਆ ਹੁਣ ਹੋ ਗਏ ਕਹਿੰਦਾ ਵੀ ਪੰਜ ਛੇ ਮਹੀਨੇ ਹੋ ਗਏ ਯਾਰ ਬਈ ਮੈਨੂੰ ਛੱਡ ਕੇ, ਮੇਰੇ ਜਵਾਕ ਛੱਡ ਕੇ ਤੇ ਆਪ ਕਿਸੇ ਹੋਰ ਨਾਲ ਰਹੀ ਜਾਂਦੀ ਆ ਉਹ।
ਹੂੰ।
ਤੇ ਮੈਂ ਬਹੁਤ ਸਮਝਾਇਆ, ਮੈਂ ਉਹਦੇ ਸਹੁਰਿਆਂ ਨੂੰ ਵੀ ਸੱਦਿਆ, ਇੱਥੋਂ ਵੀ ਬੰਦੇ ਕੀਤੇ ਹਨਾ, ਵੀ ਤੂੰ ਇਹ ਕੰਮ ਨਾ ਕਰ, ਵੀ ਦੋ ਜਵਾਕ ਜੰਮੇ ਆ, ਅਕਸਰ ਵੀ ਇਹਨਾਂ ਨੂੰ ਵੀ ਤਾਂ ਸਾਂਭਣਾ ਹੀ ਆ, ਵੀ ਇਹਨਾਂ ਦਾ ਕੀ ਕਸੂਰ ਆ ਫਿਰ, ਜਾਂ ਜਵਾਕ ਹੀ ਨਾ ਜੰਮਦੀ ਜੇ ਤੂੰ ਇਹ ਕੁਛ ਕਰਨਾ ਸੀ।
ਹੂੰ। ਹੂੰ। ਹੂੰ।
ਉਹ ਕਹਿੰਦੀ ਨਾ ਜੀ, ਕੁਛ ਮਰਜ਼ੀ ਹੋ ਜੇ, ਮੈਂ ਤੇਰੇ ਰਹਿਣਾ ਨਹੀਂ, ਮੈਂ ਤਾਂ ਉੱਥੇ ਹੀ ਰਹਿਣਾ। ਹੁਣ ਹਾਂ।
ਅੱਛਾ, ਆਪਣੇ ਯਾਰ ਕੋਲ ਰਹਿਣਾ। ਹੂੰ।
ਹੁਣ ਬਈ ਉਹਦੇ ਵਿੱਚ ਨਾ ਤਾਂ ਮੇਰਾ ਕਸੂਰ ਆ, ਨਾ ਮੇਰੇ ਜਵਾਕਾਂ ਦਾ ਕਸੂਰ ਆ, ਨਾ ਕਸੂਰ ਆ ਜਾਂ ਤਾਂ ਉਹਦਾ ਕਸੂਰ ਆ।
ਹੂੰ। ਹੂੰ।
ਮੈਂ ਉਹ ਮੁੰਡੇ ਨੂੰ ਵੀ ਸਮਝਾ ਕੇ ਦੇਖਿਆ, ਮੈਂ ਕਿਹਾ ਤੂੰ ਘਰ ਨਾ ਸਾਡਾ ਪੱਟ।
ਹੂੰ।
ਉਹ ਕਹਿੰਦਾ ਬਈ ਯਾਰ ਮੈਂ ਕਿਹਦਾ ਘਰ ਪੱਟਦਾ, ਮੈਨੂੰ ਤਾਂ ਆਪ ਨਹੀਂ ਹੁੰਦਾ ਸੀ, ਮੈਂ ਤਾਂ ਆਪਦਾ ਘਰ ਵਸਾਇਆ।
ਹੂੰ।
ਇਹ ਗੱਲ ਆ। ਹੁਣ ਬਸ ਵੀ ਮੇਰੀ ਇੱਕ ਜੋ ਹੱਥ ਜੋੜ ਕੇ ਬੇਨਤੀ ਆ ਵੀ ਜਾਂ ਤਾਂ ਮੇਰੇ ਘਰੇ ਆ ਜੇ ਜਾਂ ਮੈਨੂੰ ਤਲਾਕ ਦੇ ਦੇ।
ਹੂੰ। ਹੂੰ। ਅੱਛਾ, ਤਲਾਕ ਵੀ ਨਹੀਂ ਦਿੰਦੀ ਪਈ?
ਨਹੀਂ, ਤਲਾਕ ਵੀ ਨਹੀਂ ਦਿੰਦੀ, ਆਉਂਦੀ ਵੀ ਨਹੀਂ।
ਤੇਰੇ ਕੋਲ ਆਉਂਦੀ ਵੀ ਨਹੀਂ ਪਈ? ਮਤਲਬ ਰੋਟੀ ਪਾਣੀ ਦਾ ਕਿਵੇਂ ਹੱਲ ਕਰਦਾ ਫਿਰ ਜਵਾਕਾਂ ਨੂੰ?
ਰੋਟੀ ਬਈ ਆਪ ਪਕਾਉਣਾ ਪੈਂਦਾ, ਵੇਖ ਮੇਰੇ ਹੱਥਾਂ ਦੇ ਛਾਲੇ ਹੋਏ ਵੇ ਆ, ਕੋਈ ਤਵੇ ਨਾਲ ਲੱਗ ਜਾਂਦੀ ਹੈ ਜਾਂ ਕੋਈ ਹੋਰ ਆ, ਠੀਕ ਆ ਨਾ।
ਹੂੰ। ਹੂੰ।
ਵੀ ਆਪ ਸਾਰਾ ਕੁਝ ਜਵਾਕਾਂ ਨੂੰ, ਹੁਣ ਜਵਾਕ ਵੀ ਪੜ੍ਹਨ ਲਾਤਾ, ਵੱਡੀ ਕੁੜੀ ਕੁੜੀ ਤਾਂ ਲੱਗੀ ਪੜ੍ਹਨ।
ਹੂੰ
ਮੈਂ ਆਪ ਉਹਨਾਂ ਨੂੰ ਜਵਾਕਾਂ ਨੂੰ ਰੋਟੀ ਰਾਟੀ ਤੜਕੇ ਲਾਹ ਕੇ ਸੁਨੇਹਾ, ਫਿਰ ਉਹਨੂੰ ਤਿਆਰ ਕਰਕੇ ਸਕੂਲ ਛੱਡ ਕੇ ਆਉਣਾ, ਫਿਰ ਜਵਾਕ ਨੂੰ ਸਾਰੀ ਦਿਹਾੜੀ ਉਹਨੂੰ ਸਾਂਭਦਾ।
ਹੂੰ ਹੂੰ
ਮੇਰੇ ਕੋਲ ਕਮਾਈ ਦਾ ਸਾਧਨ ਸੀ, ਮੈਂ ਖੇਤੀ ਕਰਦਾ ਸੀ, ਹੁਣ ਮੈਨੂੰ ਖੇਤੀ ਵੀ ਆਪਦੀ ਠੇਕੇ 'ਤੇ ਦੇਣੀ ਪੈ ਗਈ, ਕਿਉਂਕਿ ਬਈ ਜਦੋਂ ਘਰੇ ਇਹ ਨਹੀਂ ਸੀ ਕੋਈ।
ਹੂੰ ਘਰੇ ਹੈ ਨਹੀਂ ਕੋਈ ਹੈ?
ਹਾਂ,
ਹੁਣ ਰੋਟੀ ਪਾਣੀ ਸਾਰਾ ਕੁਝ ਤੂੰ ਆਪ ਕਰਦਾ?
ਰੋਟੀ ਪਾਣੀ ਬਈ ਸਾਰਾ ਕੁਛ ਏ ਟੂ ਜ਼ੈਡ ਮੈਂ ਆਪ ਕਰਦਾ।
ਤੇ ਮਾਂ ਪਿਓ ਹੈਗੇ ਤੇਰੇ ਕਿ ਨਹੀਂ?
ਨਹੀਂ, ਮੇਰੇ ਮਾਂ ਪਿਓ ਨਹੀਂ ਗੇ।
ਇਕੱਲਾ ਹੀ ਆ?
ਹੂੰ।
ਦੋਸਤੋ, ਇਹ ਮੁੰਡਾ ਉਹ ਆ ਜਿਹਦੀ ਘਰਵਾਲੀ ਅ, ਕਿਸੇ ਹੋਰ ਮੁੰਡੇ ਨਾਲ ਰਹਿ ਰਹੀ ਹੈ ਤੇ ਕਹਿੰਦਾ ਮੈਂ ਰੋਟੀ ਪਾਣੀ ਆਪਣੇ ਜਵਾਕਾਂ ਨੂੰ ਆਪ ਖੁਦ ਕਰਕੇ ਦਿੰਨਾ, ਨਾ ਮੈਨੂੰ ਤਲਾਕ ਦਿੰਦੀ ਆ ਤੇ ਨਾ ਮੇਰੇ ਘਰ ਦੇ ਵਿੱਚ ਆ ਕੇ ਵਸਦੀ ਆ। ਮੈਨੂੰ ਕਹਿੰਦੀ ਮੈਂ ਤਾਂ ਉਹਦੇ ਕੋਲ ਹੀ ਰਹਿਣਾ। ਜਦੋਂ ਮੈਂ ਉਸ ਮੁੰਡੇ ਕੋਲ ਗੱਲ ਕੀਤੀ ਵੀ ਮੇਰੀ ਘਰ ਵਾਲੀ ਆ ਯਾਰ, ਵੀ ਤੂੰ ਮਾੜੀ ਮੋਟੀ ਸ਼ਰਮ ਕਰ, ਵੀ ਸ਼ਰਮ ਨੂੰ ਹੱਥ ਮਾਰ, ਵੀ ਮੇਰੀ ਘਰ ਵਾਲੀ ਆ, ਤੂੰ ਇਹਦੇ ਨਾਲ ਇਹੋ ਜਿਹਾ ਨਾ ਅ, ਸਲੂਕ ਕਰ, ਵੀ ਮੈਂ ਆਪਦੇ ਜੁ- ਮੇਰੇ ਜਵਾਕਾਂ ਤੋਂ ਨਾ ਇਹ- ਮੈਂ- ਆ ਇਹਦੀ ਮਾਂ ਨੂੰ ਦੂਰ ਕਰ। ਕਹਿੰਦਾ ਕਹਿੰਦਾ ਬਈ ਮੈਂ ਤਾਂ ਆਪਣਾ ਆਪਦਾ ਘਰ ਵਸਾਉਣਾ, ਮੈਂ ਤਾਂ ਹੁਣ ਮੈਂ ਕੀ ਕਰ ਸਕਦਾ। ਅੱਛਾ, ਲੋਕ ਜਿਹੜੇ ਪਿੰਡ ਦੇ ਹੈਗੇ ਆ, ਵੀ ਉਹ ਪਿੰਡ ਦੇ ਲੋਕ ਅ, ਕਿਸੇ ਕੋਲ ਗੱਲ ਨਹੀਂ ਕੀਤੀ ਤੁਸੀਂ ਵੀ ਮੈਂ ਜਾਂ ਸਰਪੰਚ ਕੋਲ ਕੀਤੀ ਹੋਵੇ ਜਾਂ ਮੈਂਬਰ ਕੋਲ ਗੱਲ ਕੀਤੀ ਹੋਵੇ ਵੀ ਸਾਡਾ ਬਈ ਆਹ ਸਿਸਟਮ ਆ, ਆਹ ਮੁੰਡੇ ਨਾਲ ਗੱਲਬਾਤ ਆ ਇਹਦੀ, ਵੀ ਮੈਨੂੰ ਤਕਲੀਫ ਦਿੰਦੀ ਆ, ਮੈਨੂੰ ਤਲਾਕ ਨਹੀਂ ਦਿੰਦੀ ਪਈ, ਕਿਸੇ ਕੋਲ ਗੱਲ ਕੀਤੀ ਹੋਵੇ?
ਬਈ ਮੈਂ ਸਾਰਿਆਂ ਕੋਲੇ ਗੱਲ ਕਰ ਲਈ, ਮੈਂ ਸਰਪੰਚ ਕੋਲੇ ਵੀ ਕਰ ਲਈ, ਮੈਂਬਰ ਕੋਲੇ ਵੀ ਕਰ ਲਈ ਮੈਂ।
ਹੂੰ ਸਰਪੰਚ ਕੋਲ ਗਿਆ ਸੀ?
ਹਾਂ।
ਕੀ ਕਹਿੰਦਾ ਸਰਪੰਚ?
ਬਈ ਉਹ ਜਾ ਕੇ ਵੀ ਆਇਆ, ਸਰਪੰਚ ਵੀ ਜਾਇਆ, ਮੈਂ ਪੰਚਾਇਤ ਸਾਰੀ ਜਾਈ।
ਹੂੰ
ਹੁਣ ਪੰਚਾਇਤ ਨੂੰ ਤਾਂ ਉਹ ਗੱਲ ਕਹਿੰਦੀ ਮੈਂ ਆ ਜਾਊਂਗੀ, ਆਊਗੀ ਕਦੋਂ ਮੈਨੂੰ ਫਿਰ ਮੇਰੇ ਕੋਲ?
ਹੂੰ ਹੂੰ
ਮੈਂ ਯਾਰ ਐਡਾ ਤਾਂ ਨਹੀਂ ਬੇਸ਼ਰਮ ਵੀ ਉਹ ਸਾਲ ਦੋ ਸਾਲ ਉੱਥੇ ਖੇ ਖਾ ਕੇ ਤੇ ਮੁੜ ਕੇ ਮੇਰੇ ਘਰੇ ਆ ਜਾਊਗੀ, ਠੀਕ ਆ ਨਾ? ਵੀ ਮੈਂ ਤਾਂ ਇੱਕ ਚੀਜ਼ ਹੀ ਚਾਹੁੰਦਾ, ਮੈਂ ਸਰਪੰਚ ਨੂੰ ਇੱਕ ਗੱਲ ਹੀ ਕਹੀ ਸੀ ਵੀ ਇੱਥੋਂ ਮੇਰਾ ਕੰਮ ਹੀ ਨਿਬੇੜ ਦੇ, ਠੀਕ ਆ ਨਾ? ਉਹ ਲਾਰੇ ਲਾਈ ਜਾਂਦੀ ਹੈ, ਸਰਪੰਚ ਵੀ ਲਾਰੇ ਲਾਈ ਜਾਂਦਾ ਹਨਾ, ਸਾਰੇ ਲਾਰੇ।
ਹੂੰ
ਹੁਣ ਸਰਪੰਚ ਵੀ ਕੀ ਕਰ ਸਕਦਾ ਉਹ 'ਚ?
ਹੂੰ
ਸਰਪੰਚ ਦੋ ਚਾਰ ਵਾਰੀ ਪੁੱਛਿਆ, ਉਹ ਕਹਿੰਦਾ ਬਈ ਜਦੋਂ ਹੁਣ ਉਹ ਮੰਨਦੀ ਨਹੀਂ, ਠੀਕ ਆ, ਬੰਦਾ ਉਹ ਗਾਂਹ ਵਾਲਾ ਤਕੜਾ ਥੋੜ੍ਹਾ ਜਿਹਾ ਆਈ ਬੰਦਾ ਤਕੜਾ ਤਰਨਾਟ ਆ ਉਹ ਪੂਰਾ।
ਕਿ ਜਿਹਦੇ ਕੋਲ ਰਹਿੰਦੀ ਆ ਉਹ ਕੌਣ ਆ? ਤਰਨਾਟ ਬੰਦਾ ਕੋਈ?
ਹਾਂ।
ਹੂੰ
ਤੇ ਹੁਣ ਮੈਂ ਇਹੀ ਗੱਲ ਕਹਿਣਾ, ਵੇਖ ਮੈਂ ਚੱਲ ਇਹ ਵੀ ਨਹੀਂ ਕਹਿੰਦਾ ਮੈਂ ਲੈ ਕੇ ਆਉਣੀ ਆ, ਮੈਂ ਹੁਣ ਇਹ ਨਹੀਂ ਚੀਜ਼ ਚਾਹੁੰਦਾ।
ਹੂੰ
ਮੈਂ ਇਹ ਕਹਿਣਾ ਵੀ ਮੇਰੇ ਕੱਲ੍ਹ ਨੂੰ ਮੈਂ ਮੇਰੇ ਦੋ ਤਿੰਨ ਸਾਲਾਂ ਨੂੰ ਉਹ ਆ ਜੇ, ਮੇਰੇ ਕੱਲ੍ਹ ਨੂੰ ਜਵਾਕਾਂ 'ਤੇ ਗਲਤ ਅਸਰ ਪਊਗਾ।
ਹੂੰ
ਅਗਲਾ ਕਹਿੰਦਾ ਜਦੋਂ ਮੇਰੀ ਮਾਂ ਤਿੰਨ ਚਾਰ ਸਾਲ ਧੱਕੇ ਖਾ ਕੇ ਆ ਗਈ, ਮੇਰੇ ਪਿਓ ਕੋਲ ਰਹਿਣ ਲੱਗ ਗਈ, ਤੇ ਜੇ ਕੱਲ੍ਹ ਨੂੰ ਕੁੜੀ ਕਹੂਗੀ ਮੈਂ ਜਾ ਆਊਂਗੀ ਦੋ ਚਾਰ ਸਾਲ ਹਨਾ, ਜਾਂ ਮੈਂ ਕਿਸੇ ਨਾਲ ਭੱਜ ਜਾਊਂਗੀ, ਤਾਂ ਆਪੇ ਮੇਰਾ ਘਰ ਦੇ ਮੇਰੇ ਨਾਲ ਵਰਤਣ ਲੱਗ ਜਾਣਗੇ।
ਹੂੰ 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 ਅੱਛਾ, ਜਿਹੜਾ ਤਰਨਾਟ ਆ ਉਹ, ਉਹਦਾ ਵਿਆਹ ਬੂ ਨਹੀਂ ਹੋਇਆ?
ਨਹੀਂ ਹੋਇਆ ਨਹੀਂ, ਉਹ ਪਹਿਲਾਂ ਜਾਂ ਤਾਂ ਉਹਨੇ ਕਿਰਾਇਆ ਕਰੂਆ ਨਹੀਂ,
ਪਹਿਲਾਂ ਕਹਿੰਦਾ ਵਿਆਹ ਹੋਇਆ ਸੀ ਉਹਦਾ ਵੀ, ਮੈਂ ਸੁਣਿਆ ਸੀ ਵੀ ਪਹਿਲਾਂ ਉਹਦਾ ਵਿਆਹ ਹੋਇਆ ਸੀ।
ਪਤਾ ਨਹੀਂ ਉਹਦਾ ਤਾਂ ਮੈਨੂੰ ਫਿਰ ਇਹ ਤਾਂ ਨਹੀਂ ਮੈਨੂੰ ਪਤਾ ਹੈਗਾ ਵੀ ਉਹਦਾ ਵਿਆਹ ਹੋਇਆ ਸੀ ਜਾਂ ਨਹੀਂ ਹੋਇਆ ਸੀ। ਤੇ ਵੀ ਇਹ ਇੱਕ ਗੱਲ ਉਹ ਕਹਿੰਦਾ ਸੀ ਵੀ ਕਹਿੰਦਾ ਵੀ ਉਹਨੇ ਆਪਦੀ ਘਰ ਵਾਲੀ ਮਾਰਤੀ ਸੀਗੀ, ਠੀਕ ਆ, ਵੀ ਐਂ ਨਹੀਂ ਪਤਾ ਵੀ ਉਹ ਸੱਚ ਆ ਜਾਂ ਨਹੀਂ ਸੱਚ ਆ ਨਾ, ਮੈਨੂੰ ਉਹ ਚੀਜ਼ ਦਾ ਆਪਾਂ ਉਹਦੀ ਮੈਂ ਡੂੰਘਾਈ 'ਚ ਨਹੀਂ ਗਿਆ।
ਅੱਛਾ। ਹੂੰ
ਵੀ ਮੈਨੂੰ ਆਪਦਾ ਮਤਲਬ ਆ ਮੇਰਾ ਤਾਂ ਵੀ ਜਾਂ ਤਾਂ ਮੇਰੇ ਘਰੇ ਆ ਕੇ ਵਸ ਜੇ ਜਾਂ ਮੈਨੂੰ ਤਲਾਕ ਦੇ ਦੇ ਬਸ।
ਹੂੰ ਦੋਸਤੋ, ਅ, ਗੱਲ ਸਾਰੀ ਇਹ ਆ, ਇਹ ਕਹਿੰਦਾ ਕਹਿੰਦਾ ਮੈਂ ਸਰਪੰਚ ਕੋਲ ਵੀ ਗਿਆ ਸੀ, ਸਰਪੰਚ ਵੀ ਮੈਨੂੰ ਲਾਰੇ ਲਾ ਦਿੰਦਾ, ਮੈਂ ਆਪਣੀ ਘਰ ਵਾਲੀ ਨੂੰ ਵੀ ਕਹਿੰਦਾ, ਉਹ ਵੀ ਲਾਰੇ ਲਾ ਦਿੰਦੀ ਹੈ, ਕੋਈ ਨਾ ਮੈਂ ਆ ਜਾਊਂਗੀ ਆ ਜਾਊਂਗੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮਤਲਬ ਇਹ ਇਹਦਾ ਕੁਛ ਨਹੀਂ ਬਣ ਰਿਹਾ ਦੋਸਤੋ। ਅ, ਇੱਕ ਤੁਹਾਨੂੰ ਹੋਰ ਮੈਂ ਗੱਲ ਦੱਸਦਾ, ਅ, ਜਦੋਂ ਅ, ਪੰਜਾਬ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਬਹੁਤ ਹੁੰਦੀਆਂ ਦੋਸਤੋ, ਜਿਹੜੀਆਂ ਘਰ ਵਾਲੀਆਂ ਹੁੰਦੀਆਂ ਨਾ, ਇਹ ਜ਼ਿਆਦਾਤਰ ਬੇਗਾਨੇ ਮੁੰਡਿਆਂ ਨਾਲ ਰਹਿ ਕੇ ਖੁਸ਼ ਹੁੰਦੀਆਂ, ਆਪਣੇ ਘਰ ਵਾਲੇ ਨੂੰ ਛੱਡ ਕੇ ਹੋਰਾਂ ਨਾਲ ਰਹਿਣਾ ਖੁਸ਼ ਪਸੰਦ ਕਰਦੀਆਂ ਦੋਸਤੋ। ਆਪਣੇ ਜਵਾਕਾਂ ਬਾਰੇ ਨਹੀਂ ਜਿਹੜੀ ਜਨਾਨੀ ਸੋਚ ਰਹੀ, ਉਹ ਹੋਰ ਅੱਗੇ ਕੀ ਸੋਚੂਗੀ।
ਦੋਸਤੋ, ਇੱਕ ਗੱਲ ਹੋਰ ਤੁਹਾਨੂੰ ਦੱਸਦਾ ਮੈਂ, ਸਰਪੰਚ ਵੀ ਲਾਰੇ ਲਾ ਰਿਹਾ ਤੇ ਉਹਦੀ ਘਰ ਵਾਲੀ ਵੀ ਲਾਰੇ ਲਾ ਰਹੀ ਆ। ਜਿਹੜਾ ਬੰਦਾ ਉਸ ਰੰਨ ਦਾ, ਉਸ ਮਸ਼ੂਕ, ਆਪਣੀ ਮਸ਼ੂਕ ਦਾ ਜਿਹੜਾ ਆਪਣੇ ਆਪ ਨੂੰ ਆਸ਼ਿਕ ਸਮਝਦਾ, ਉਹ ਇੱਕ ਧਰਨਾਟ ਬੰਦਾ ਜਿਹਦੇ ਕੋਲ ਬੜਾ ਰੁਪਈਆ, ਕਹਿੰਦੇ ਲੱਖਾਂ ਰੁਪਈਆ, ਉਹਨੇ ਆਪਣੀ ਘਰ ਵਾਲੀ ਨੂੰ ਮਾਰਤਾ, ਆਪਣੀ ਘਰ ਵਾਲੀ ਨੂੰ ਮਾਰਤਾ ਸਿਰਫ ਇਹਦੀ ਘਰ ਵਾਲੀ ਕਰਕੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣੇ ਪਏ ਆ। ਅ, ਕਹਿੰਦੇ ਅ, ਅੱਛਾ, ਹੁਣ ਬਈ ਅ, ਰਿਸ਼ਤੇਦਾਰਾਂ ਕੋਲ ਗੱਲ ਕੀਤੀ ਹੋਵੇ ਵੀ ਰਿਸ਼ਤੇਦਾਰਾਂ ਨੂੰ ਵਿੱਚ ਪਾਇਆ ਹੋਵੇ ਜਾਂ ਕੁੜੀ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਹੋਵੇ?
ਬਈ ਮੈਂ ਕੋਈ ਨਹੀਂ ਛੱਡਿਆ, ਠੀਕ ਆ। ਹੁਣ ਮੇਰੀ ਸੱਸ ਮੇਰੇ ਨਾਲ ਇੱਕ ਗੱਲ ਤੇ ਸਹਿਮਤ ਹੋਈ ਆ, ਜਿਹੜੀ ਛੋਟੀ ਕੁੜੀ ਆ ਉਹਨਾਂ ਦੀ ਹਨਾ, ਉਹ ਕਹਿੰਦੀ ਵੀ ਆਪਾਂ ਇੱਕ ਵਾਰੀ ਉਹਦੇ ਨਾਲ ਗੱਲ ਕਲੀਅਰ ਕਰ ਲਗੇ ਵੀ ਅਸੀਂ ਤੈਨੂੰ ਛੋਟੀ ਤੋਰ ਦਾਂਗੇ, ਵੀ ਚੱਲ ਸਾਡੇ ਜਵਾਕ ਨਾਲ ਰਲਣਗੇ।
ਹੂੰ ਹੂੰ ਹੂੰ।
ਅਕਸਰ ਉਹਨਾਂ ਨੂੰ ਵੀ ਆਏ ਆ ਵੀ ਸਾਡਾ ਦੋਹਤਾ ਦੋਹਤੀ ਆ, ਜਿਹਨੇ ਸੋਚਣਾ ਬਈ ਉਹ ਤਾਂ ਸੋਚ ਲੈਂਦਾ, ਹੁਣ ਜਿਹਨੇ ਢਿੱਡੋਂ ਜੰਮੇ ਆ ਉਹ ਨਹੀਂ ਸੋਚਦੀ, ਠੀਕ ਆ।
ਹੂੰ ਹੂੰ
ਵੀ ਉਹਨੂੰ ਤਾਂ ਹੱਕ ਤਾਂ ਉਹਦਾ ਸੀ ਨਾ ਵੀ ਇਹ ਦੁੱਧ ਤਾਂ ਉਹਦਾ ਹੀ ਚੁੰਘਿਆ ਸੀ ਇਹਨਾਂ ਨੇ, ਢਿੱਡੋਂ ਜੰਮੇ ਸੀ ਉਹਨੇ ਆਪਦੇ, ਤੇ ਉਹ ਜਿਹੜੀ ਆਪ ਜੰਮ ਕੇ ਉਹ ਉਹਨਾਂ ਨੇ ਉਹਨੇ ਬੇਗਾਨਾ ਹੀ ਕਰਤੇ।
ਹੂੰ ਹੂੰ ਹੂੰ
ਤੇ ਬਈ ਉਹਦੇ ਵਿੱਚ ਹੁਣ ਮੈਨੂੰ ਤਾਂ ਕਿਸੇ ਤੇ ਯਕੀਨ ਹੀ ਨਹੀਂ ਰਿਹਾ ਹੁਣ ਵੀ।
ਹੂੰ
ਹੁਣ ਜੇ ਮੰਨ ਕੇ ਚਲੋ ਮੈਨੂੰ ਕਹਿੰਦੇ ਆ ਵੀ ਅਸੀਂ ਛੋਟੀ ਕੁੜੀ ਤੋਰ ਦਾਂਗੇ, ਛੋਟੀ ਵੀ ਆ ਜੂਗੀ, ਜੇ ਕੱਲ੍ਹ ਨੂੰ ਉਹ ਉਹਦੇ ਨਾਲ ਦਰਿਆਵਤ ਰੱਖਣ ਲੱਗ ਗਈ ਜਵਾਕਾਂ ਨਾਲ, ਵੀ ਮੈਨੂੰ ਹੁਣ ਆਪਦੇ ਮੈਂ ਜਵਾਕਾਂ ਤੋਂ ਬਿਨਾਂ ਮੈਨੂੰ ਕੁਛ ਨਹੀਂ ਦਿੰਦਾ, ਠੀਕ ਆ।
ਹੂੰ। ਹੂੰ ਹੂੰ
ਵੀ ਮੈਨੂੰ ਐਂ ਆ ਵੀ ਮੈਂ ਆਪਦੇ ਜਵਾਕ ਪਾਲ ਲਾਂ, ਜਿਵੇਂ ਮਰਜ਼ੀ ਪਾਲ ਲਾਂ, ਪਰ ਜੇ ਇਹਨਾਂ ਕੁੜੀਆਂ ਨੇ ਇਹੀ ਕੰਮ ਕਰਨਾ ਹੁੰਦਾ, ਜਵਾਕ ਜੰਮ ਕੇ ਛੱਡਣਾ ਹੁੰਦਾ, ਇਹਦੇ ਤਾਂ ਜਵਾਕ ਹੀ ਨਾ ਜੰਮਿਆ ਕਰੋ, ਠੀਕ ਆ।
ਹੂੰ
ਜੇ ਤੁਹਾਨੂੰ ਲੱਗਦਾ ਵੀ ਸਾਡਾ ਜਵਾਕ ਜੰਮ ਕੇ ਅਸੀਂ ਇੱਥੇ ਬੰਦਿਆਂ ਕੋਲੇ ਵੀ ਰੱਖ ਗਏ ਜਾਂ ਸੱਟ ਗਏ ਹਨਾ, ਵੀ ਤੁਸੀਂ ਮਾਵਾਂ ਤੋਂ ਕਮਾਵਾਂ ਹੋ ਗਈਆਂ, ਤੇ ਵੀ ਇਹ ਨਹੀਂ ਹੋਣਾ ਚਾਹੀਦਾ।
ਹੂੰ।
ਜੇ ਤੁਸੀਂ ਸਭ ਕੁਛ ਨਹੀਂ ਬਈ ਯਾਰ, ਮੈਂ ਕਿੱਥੇ ਕਿੱਥੇ ਨਹੀਂ ਗਿਆ, ਨਾ।
ਥਾਣੇ ਥਾਣੇ 'ਚ ਵੀ ਗਿਆ ਕਿ ਨਹੀਂ ਗਿਆ? ਕੋਈ ਨਹੀਂ ਸੁਣ ਰਿਹਾ। ਅੱਛਾ, ਅ, ਹੁਣ ਕਹਿੰਦੇ ਵੀ ਕੁ- ਕੁੜੀ ਤੁਹਾਡੇ ਨਾਲ ਜਦੋਂ ਹੋਟਲ ਦੇ ਵਿੱਚ ਬੈਠੀ ਆ ਉਹ ਤੇਰੀ ਘਰ ਵਾਲੀ, ਉਹਦੇ ਨਾਲ ਤੂੰ ਗੱਲਬਾਤ ਕੀਤੀ ਸੀ ਵੀ ਮੈਂ ਕਰਕੇ ਵੀ ਮੇਰੇ ਘਰੇ ਚੱਲ, ਵੀ ਆਪਦੇ ਜਵਾਕਾਂ ਕੋਲ ਚੱਲ, ਉਹ ਕਹਿੰਦੀ ਉਹ ਉਹ ਕਹਿੰਦੀ ਮੈਂ ਨਹੀਂ ਜਾਣਾ।
ਉਹਦਾ ਜਵਾਬ ਦੇ ਗਈ ਬਈ ਯਾਰ, ਉਹਨੇ ਤਾਂ ਹੱਥ ਖੜੇ ਕਰਤੇ, ਉਹ ਕਹਿੰਦੀ ਮੇਰੇ ਵੱਲੋਂ ਤੇਰਾ ਰੱਸਾ ਲਾਇਆ ਵਾ।
ਹੂੰ
ਫਿਰ ਉਹ ਮੇਰਾ ਸਹੁਰਾ ਜਿਹੜਾ, ਉਹਨੇ ਉਹਨੇ ਇਹਨੂੰ ਕਿਹਾ, ਉਹਦੇ ਉਹਨੇ ਕਹਿੰਦਾ ਥੱਪੜ ਥੁੱਪੜ ਮਾਰਿਆ ਉਹਦੇ ਹਨਾ, ਉਹ ਕਹਿੰਦਾ ਜੇ ਰੱਸਾ ਲਾਤਾ ਤਾਂ ਇੱਥੇ ਸਾਈਨ ਕਰ, ਠੀਕ ਆ।
ਹੂੰ। ਹੂੰ। ਹੂੰ
ਹੁਣ ਉਹਦੇ ਹੁਣ ਉਹ ਕਹਿੰਦਾ ਸੀ, ਕਹਿੰਦਾ ਮੈਂ ਬਸ ਇਹਦੇ ਸਾਈਨ ਕਰਾ ਕੇ ਛੱਡੂੰਗਾ, ਹੁਣ ਉੱਥੇ ਹੀ ਗਿਆ ਵਾ ਉਹ।
ਹੂੰ
ਜੇ ਉਹ ਸਾਈਨ ਕਰਾ ਲਿਆ ਤੇ ਮੈਨੂੰ ਦੂਜੀ ਕੁੜੀ ਉਹ ਕਹਿੰਦੇ ਸੀ ਵੀ ਅਸੀਂ ਤੈਨੂੰ ਛੋਟੀ ਕੁੜੀ ਤੋਰ ਦਾਂਗੇ, ਉਹ ਵੀ ਸਿਆਣੀ ਆ ਉਹ। ਮੈਂ ਕਿਹਾ ਸਿਆਣੀ ਤਾਂ ਪਹਿਲਾਂ ਇਹ ਵੀ ਸੀਗੀ ਜਿਹੜੀ ਸੱਤ ਸਾਲ ਮੇਰੇ ਨਾਲ ਰਹੀ ਆ।
ਹੂੰ ਹੂੰ ਇਹ ਕਮਲੀ ਸੀਗੀ ਜਿਹੜੀ ਪਹਿਲਾਂ ਤੋਰਤੀ ਤੁਸੀਂ?
ਹਾਂ, ਵੀ ਪਹਿਲਾਂ ਸੱਤ ਸਾਲ ਮੇਰੇ ਨਾਲ ਯਾਰ ਐਂ ਰਹੀ ਹੈ ਜਿਵੇਂ ਅਸੀਂ ਪੂਰਾ ਇੱਕ ਦੂਜੇ ਬਿਨਾਂ ਸਾਰਦੇ ਨਹੀਂ ਹੁੰਦੇ। ਜੇ ਮੈਂ ਖੇਤ ਵੀ ਕੰਮ ਕਰਨ ਆਉਂਦਾ ਨਾ, ਮਗਰ ਮੈਨੂੰ ਖੇਤ ਫੋਨ ਲਾਉ- ਲਾਉਂਦ- ਲਾਈ ਜਾਂਦੀ ਸੀਗੀ ਵੀ ਤੁਸੀਂ ਕੀ ਕਰੀ ਜਾਂਦੇ ਆ, ਕਿਵੇਂ ਹੋ ਹਨਾ।
ਹੂੰ ਹੂੰ।
ਫਿਰ ਜੇ ਮੈਂ ਰਾਤ ਵੀ ਦੁਪਹਿਰਾ ਹੋ ਜਾਣਾ, ਮੰਨ ਕੇ ਚੱਲ ਦਸ ਗਿਆਰਾਂ ਵੱਜ ਜਾਣੇ, ਉਹਦੀ ਇਹਨੇ ਕਹਿਣਾ ਤੁਸੀਂ ਘਰੇ ਆਓ।
ਉਸ ਉਸ ਤਰਨਾਟ ਬੰਦੇ ਨਾਲ ਤੁਹਾਡੀ ਘਰ ਵਾਲੀ ਦੀ ਗੱਲਬਾਤ ਕਿਵੇਂ ਹੋਈ, ਕੁਛ ਪਤਾ, ਕੁਛ ਮਾੜਾ ਮੋਟਾ ਕੁਛ?
ਮੈਂ ਦੱਸਦਾ ਬਾਈ ਯਾਰ, ਸਾਡਾ ਨਾ ਪਿੰਡ ਦੇ ਨਾਲ ਪਿੰਡ ਆ ਤੇ ਸਾਡਾ ਹੱਦ ਤੇ ਖੇਤ ਆ, ਤੇ ਉਹਦਾ ਬਾਣ ਸਾਡੇ ਬਾਣ ਦੇ ਨਾਲ ਆ।
ਹੂੰ। ਹੂੰ
ਮੈਂ ਬਾਣ ਉਹਦਾ ਨਾ ਠੇਕੇ ਤੇ ਲਿਆ ਸੀਗਾ।
ਹੂੰ
ਜਦੋਂ ਮੈਂ ਠੇਕੇ ਤੇ ਲਿਆ ਸੀ, ਉਹ ਕਿਤੇ ਘਰੇ ਆ ਇੱਕ ਦੋ ਵਾਰੀ ਆਇਆ ਹੋਣਾ ਹਨਾ, ਉਹ ਕਿਤੇ ਆਇਆ ਵੀ ਚੱਲ ਕਈ ਵਾਰੀ ਮੈਂ ਘਰੇ ਹੈ ਨਹੀਂ ਸੀ, ਠੇਕਾ ਲੈਣ ਆਇਆ ਹੋਊ ਜਾਂ ਮੈਂ ਹਿਸਾਬ ਕਰਨ ਗਿਆ।
ਹੂੰ ਹੂੰ।
ਉਦੋਂ ਬਾਅਦ ਕਿਤੇ ਉਹ ਨੰਬਰ ਨੰਬਰ ਇਹਦੇ ਨਾਲ ਕਦੇ ਉਹਨੂੰ ਕੋਈ ਕਹਿ ਕੂ ਗਿਆ ਤੇ ਨੰਬਰ ਲੈ ਗਿਆ ਉਹਦਾ।
ਹੂੰ।
ਜਦੋਂ ਨੰਬਰ ਲੈ ਗਿਆ ਬਸ ਫਿਰ ਉੱਥੋਂ ਹੀ ਇਹਨਾਂ ਦੀ ਕਿਤੇ ਕਾਟੀ ਪੈ ਗਈ।
ਹੂੰ
ਠੀਕ ਆ, ਮੈਨੂੰ ਸ਼ੱਕ ਤਾਂ ਹੋਣ ਲੱਗ ਗਿਆ ਸੀ, ਮੈਂ ਕਿਹਾ ਯਾਰ ਵੀ ਕੋਈ ਗੱਲਬਾਤ ਆ ਜਿਹੜੀ ਅੱਗੇ ਗਿਆਰਾਂ ਵਜੇ ਕਹਿ ਜਾਂਦੀ ਤੁਸੀਂ ਘਰੇ ਆ ਜਾਓ, ਹੁਣ ਗਰਮੀ ਹੋ ਗਈ ਹੈ ਨਾ, ਆਪੇ ਪੈ ਜਾਓ ਆ ਕੇ ਤੁਸੀਂ ਹੱਥ ਨੇ ਜਾ ਵੜਿਓ।
ਹੂੰ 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 ਹੂੰ
ਮੈਂ ਕਿਹਾ ਹੁਣ ਉਹ ਕਹਿ ਜਾਂਦੀ ਆ ਵੀ ਤੂੰ ਖੇਤ ਹੀ ਉਹ ਚਾਹ ਗੁੜ ਬੰਨ੍ਹ ਕੇ ਲੈ ਜਾ, ਤੂੰ ਖੇਤ ਪੈ ਜਾ ਕਰ।
ਹੂੰ
ਠੀਕ ਹੈ, ਜਦੋਂ ਫਿਰ ਮੈਂ ਉਹਨੂੰ ਜਦੋਂ ਮੈਂ ਵੀ ਆਪਦਾ ਚਾਹ ਗੁੜ ਮੈਂ ਕਿਉਂ ਬੰਨ੍ਹ ਕੇ ਲਿਆ, ਮੈਂ ਮੇਰਾ ਘਰ ਆ, ਮੈਂ ਜਾ ਵੜਦਾ ਸੀਗਾ।
ਗੁਆਂਢੀਆਂ ਨੇ ਵੀ ਗੱਲ ਨਾਲੇ ਕਿਹਾ ਸੀਗਾ ਵੀ ਕੋਈ ਬੰਦਾ ਆਉਂਦਾ ਤੁਹਾਡੇ ਘਰੇ?
ਸਭ ਕੁਝ ਦੱਸਤਾ ਸੀ ਬਈ, ਮੈਂ ਹਿਡਨ ਕੈਮਰੇ ਵੀ ਲਵਾਤੇ ਸੀ ਉੱਥੇ, ਮੈਨੂੰ ਪਤਾ ਲੱਗ ਗਿਆ।
ਹੂੰ
ਫਿਰ ਮੈਂ ਉਹਨੂੰ ਦੱਸਿਆ, ਫਿਰ ਅੱਕ ਕੇ ਉਹ ਕਹਿੰਦੀ ਵੀ ਮੈਂ ਤਾਂ ਤੇਰੇ ਰਹਿਣਾ ਨਹੀਂ, ਉਹ ਫਿਰ ਭੱਜ ਗਈ।
ਉਹ ਫਿਰ ਉਹਦੇ ਨਾਲ ਰਹਿਣ ਲੱਗ ਗਈ ਬਿਨਾਂ ਤਲਾਕ ਤੋਂ?
ਹਾਂ, ਬਿਨਾਂ ਤਲਾਕ ਤੋਂ।
ਹੁਣ ਤਲਾਕ ਵੀ ਨਹੀਂ ਦੇ ਰਹੀ?
ਨਾ, ਹੁਣ ਲੈ ਤਲਾਕ ਤਾਂ ਉਹਦਾ ਮੇਰਾ ਜਿਹੜਾ ਸਹੁਰਾ ਉਹ ਕਹਿੰਦਾ ਜੇ ਨਾ ਵੀ ਦੇਊਗੀ ਤੈਨੂੰ ਤਾਂ ਵੀ ਅਸੀਂ ਆਹ ਕੁੜੀ ਤੋਰ ਦਾਂਗੇ, ਕਹਿੰਦਾ ਵੀ ਕੁਛ ਮਰਜ਼ੀ ਕਰੀਏ। ਜਦੋਂ ਉਹ ਗਲਤ ਕੰਮ ਕਰੀ ਜਾਂਦੀ, ਕਹਿੰਦਾ ਸਾ- ਸਾਨੂੰ ਕੀ ਆ।
ਤੂੰ ਕਹ ਮੈਂ ਰੱਜਿਆ ਤੇ ਹੈ ਕੁੜੀ ਤੋਂ ਹੀ ਹੈ।
ਮੈਂ ਬਈ ਹੁਣ ਮੈਨੂੰ ਇੱਕ ਚੀਜ਼ ਦਾ ਤਾਂ ਡਰ ਹੈਗਾ ਹੀ ਆ, ਜਦੋਂ ਹੁਣ ਉਹਨੇ ਸੱਤ ਸਾਲ ਮੇਰੇ ਨਾਲ ਰਹਿ ਕੇ, ਠੀਕ ਆ, ਅਸੀਂ ਇੱਕ ਥਾਲ 'ਚ ਰੋਟੀ ਖਾ ਕੇ ਮੇਰੇ ਜਾ ਦੋ ਜਵਾਕ ਵੀ ਜੰਮ ਤੇ, ਠੀਕ ਆ, ਜਦੋਂ ਉਹ ਮੇਰੇ ਜਵਾਕਾਂ ਦੀ ਨਹੀਂ ਬਣੀ, ਉਹ ਮੇਰੀ ਸੱਤਾਂ ਸਾਲਾਂ ਦੇ ਪਿਆਰ ਦੀ ਨਹੀਂ ਬਣੀ, ਹੈ ਨਾ, ਮੈਂ ਇੰਨਾ ਉਹਨੂੰ ਵੀ ਆਪਦਾ ਖੁਸ਼ ਰੱਖਿਆ, ਉਹਨੂੰ ਹਰ ਚੀਜ਼।
ਹੂੰ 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 ਹੂੰ
ਜੇ ਮੈਂ ਆਪਦਾ ਲੀੜਾ ਕੱਪੜਾ ਬਣਾਉਣਾ ਨਾ, ਮੈਂ ਤਾਂ ਭਲਾ ਛੇ ਮਹੀਨੇ ਸਾਲ ਤੋਂ ਬਣਾਉਂਦਾ ਸੀਗਾ, ਜੋ ਮਹੀਨੇ ਤੋਂ ਮੰਗਦੀ ਸੀ ਉਹਨੂੰ ਕਹਿੰਦੇ ਚੱਲ ਕੋਈ ਨਹੀਂ ਤੇਰੇ ਕੋਲ ਪੈਸੇ ਲਿਆ ਜਾ, ਜਦੋਂ ਕੋਈ ਮਰਜ਼ੀ ਚੀਜ਼ ਲਿਆ, ਹੈ ਨਾ।
ਹੂੰ ਦੋਸਤੋ, ਅ, ਤੁਸੀਂ ਦੁੱਖ ਦੇਖ ਲਓ ਯਾਰ ਕਿੰਨੇ ਹੁੰਦੇ ਆ ਨਾ। ਵੀ ਇਹ ਬੰਦਾ ਕਹਿ ਰਿਹਾ, ਕਹਿੰਦਾ ਮੈਂ ਹਰ ਇੱਕ ਹੀਲਾ ਕੀਤਾ, ਹਰ ਇੱਕ ਬੰਦੇ ਕੋਲ ਗਿਆ, ਹਰ ਇੱਕ ਇਨਸਾਨ ਕੋਲ ਗਿਆ, ਹਰ ਇੱਕ ਕਾਨੂੰਨ ਕੋਲ ਗਿਆ, ਪਰ ਇਸ ਬੰਦੇ ਦੀ ਕਿਸੇ ਨੇ ਸੁਣਵਾਈ ਨਹੀਂ ਸੁਣੀ। ਦੋਸਤੋ, ਅ, ਅਕਸਰ ਮੈਂ ਇਹ ਗੱਲ ਜ਼ਰੂਰ ਕਹਿੰਦਾ ਹੁੰਦਾ ਵੀ ਜੀ ਪੰਜਾਬ ਦਾ ਇੱਕ ਕਲਯੁਗ ਆਇਆ ਪਿਆ, ਅ, ਪੰਜਾਬ ਦੇ ਵਿੱਚ ਕਲਯੁਗ ਆਇਆ ਪਿਆ, ਜਿਵੇਂ ਆਪਾਂ ਕਹਿ ਦਈਏ ਰਿਸ਼ਤੇ ਦਾ ਤਾਰ-ਤਾਰ ਹੋਏ ਪਏ ਆ, ਮਾਮੀ ਭਾਣਜੇ ਨਾਲ ਗਲਤ ਹਰਕਤਾਂ ਕਰੀ ਜਾਂਦੀ ਆ, ਚਾਚਾ ਚਾਚੀ ਨਾਲ, ਅ, ਚਾਚਾ ਭਤੀਜੀ ਨਾਲ, ਐਦਾਂ ਕੁਛ ਬਹੁਤ ਕੁਛ ਆ। ਜੇ ਆਪਾਂ ਕਹਿ ਦਈਏ ਵੀ ਹਨਾ ਰਿਸ਼ਤਿਆਂ ਨੂੰ ਬੋਲਦੇ ਆ, ਪਰ ਨਹੀਂ, ਇਹ ਸੱਚੀਆਂ ਹਕੀਕਤਾਂ ਦੋਸਤੋ। ਅੱਜ ਕੱਲ੍ਹ ਉਹ ਟਾਈਮ ਹੁੰਦਾ ਸੀ ਜਦੋਂ ਚਾਚੇ ਦਾ ਡਰ ਹੁੰਦਾ ਸੀ, ਚਾਚਾ ਭ- ਭਤੀਜੀ ਦੀ ਇੱਜ਼ਤ ਸੋਚਦਾ ਸੀ, ਪਰ ਅੱਜ ਕੱਲ੍ਹ ਜੇ ਆਪਾਂ ਦੁ- ਦੇਖਿਆ ਜਾਵੇ ਕਈ ਹਾਲਾਤਾਂ ਦੇ ਵਿੱਚ ਅ, ਚਾਚਾ ਵੀ ਭਤੀਜੀ ਤੇ ਮਾੜੀ ਅੱਖਰ ਨ- ਰੱਖਦਾ ਤੇ ਅ, ਘਰਾਂ ਦੇ ਵਿੱਚ ਇੱਕ ਦੂਜੇ ਗੁਆਂਢੀ ਨੂੰ ਟਾਰਗੇਟ ਰੱਖੀ ਬੈਠੇ ਆ, ਇੱਕ ਦੂਜੇ ਨਾਲ ਗਲਤ ਹਰਕਤਾਂ ਕਰਦੇ ਰਹਿੰਦੇ ਆ। ਮਤਲਬ ਇੱਕ ਅ, ਇੱਕ ਕਾਮ ਦੀ ਇੱਕ ਵਾਸ਼ਨਾ ਭਰੀ ਪਈ ਆ, ਇੱਕ ਫੋਨਾਂ ਨੇ ਗੰਦ ਪਾਇਆ ਪਿਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰਾ ਗੰਦ ਆਪਾਂ ਨੂੰ ਦੇਖਣ ਨੂੰ ਮਿਲਦਾ ਵੀ ਅ, ਵਾਰਦਾਤਾਂ ਤਾਂ ਹੀ ਇੰਨੀਆਂ ਹੁੰਦੀਆਂ, ਤਾਂ ਹੀ ਇੰਨੇ ਕੇਸ ਆਪਣੇ ਸਾਹਮਣੇ ਆਉਂਦੇ ਆ ਵੀ ਉੱਥੇ ਆਹ ਚੀਜ਼ ਹੋ ਗਈ, ਉੱਥੇ ਆਹ ਚੀਜ਼ ਹੋ ਗਈ, ਉੱਥੇ ਆਹ ਚੀਜ਼ ਹੋ ਗਈ। ਦੋਸਤੋ, ਜਿਹੜਾ ਇਹ ਬੰਦਾ ਸੀ, ਉਸਨੇ ਉਸ ਬੰਦੇ ਦੀ, ਧਰਨਾਟ ਬੰਦੇ ਦੀ ਜ਼ਮੀਨ ਠੇਕੇ ਤੇ ਲਈ ਹੋਈ ਸੀ ਤੇ ਉਹ ਕੀ ਕਰਦਾ ਸੀ, ਇਹਨਾਂ ਦੇ ਘਰੇ ਵੀ ਆਉਂਦਾ ਸੀਗਾ ਜਦੋਂ ਇਹ ਨਹੀਂ ਹੁੰਦਾ ਸੀਗਾ। ਇਹਦੀ ਘਰ ਵਾਲੀ ਇਹਨੂੰ ਬਹਾਨੇ ਦੇ ਨਾਲ ਕਹਿ ਦਿੰਦੀ ਸੀਗੀ ਵੀ ਤੂੰ ਦੁਪਹਿਰੇ ਅ, ਵੀ ਖੇਤ ਹੀ ਪੈ ਜਾ ਕਰ, ਤੂੰ ਕਿਉਂ ਆਉਣਾ ਹੁੰਦਾ ਘਰੇ, ਵੀ ਤੂੰ ਖੇਤ ਹੀ ਪੈ ਜਾ ਕਰ, ਵੀ ਖੇਤ ਦਾ ਕੰਮ ਹੁੰਦਾ ਹਨਾ, ਵੀ ਕੋਈ ਅ, ਕਣਕ ਬੀਜੀ ਹੋਈ ਆ ਉੱਥੇ ਅੱਗ ਨਾ ਲਾ ਦੇ ਕੋਈ, ਜਾਂ ਕੋਈ ਖਾਲ ਆ ਪਾਣੀ ਕੋਈ ਆਪਣੀ ਮੋਟਰ ਨਾ ਛੱਡ ਲਏ ਜਾਂ ਤਾਰਾਂ ਨਾ ਚੋਰੀ ਹੋ ਜਾਣ। ਇਹੋ ਜਿਹੇ ਬਹਾਨੇ ਲਾ ਲਾ ਕੇ ਇਹਨੂੰ ਉੱਥੇ ਹੀ ਅ, ਰਖਾ ਦਿੰਦੀ ਸੀ ਤੇ ਉਹ ਬਾਅਦ ਦੇ ਵਿੱਚ ਧਰਨਾਟ ਬੰਦਾ ਉਹਨਾਂ ਦੇ ਘਰੇ ਵੀ ਆਉਂਦਾ ਸੀ। ਜਦੋਂ ਇਸ ਬੰਦੇ ਨੂੰ ਪਤਾ ਲੱਗਿਆ ਆਪਣੀ ਘਰਵਾਲੀ ਬਾਰੇ ਵੀ ਘ- ਮੇਰੀ ਘਰਵਾਲੀ ਇੱਦਾਂ ਦੀ ਆ, ਵੀ ਗਲਤ ਚੱਲਦੀ ਆ, ਤੇ ਇਸਨੇ ਉਸ ਨੂੰ ਪੁੱਛਣਾ ਜ਼ਾਹਿਰ ਕੀਤਾ ਵੀ ਪੁੱਛਿਆ ਉਹਨੂੰ ਤੇ ਉਹ ਕਹਿੰਦੀ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ, ਤੇ ਜਾ ਕੇ ਉਹ ਉਸ ਦੇ ਘਰੇ ਵਸ ਰਹੀ ਹੈ। ਪਿੰਡ ਦੇ ਇੱਕੋ ਪਿੰਡ ਦੇ ਵਿੱਚ ਧਰਨਾਟ ਬੰਦਾ, ਉਹ ਇੱਕੋ ਪਿੰਡ ਦੇ ਹੈਗੇ ਆ, ਤੇ ਉਹਦੇ ਘਰੇ ਜਾ ਕੇ ਉਹ ਵਸ ਰਹੀ ਹੈ। ਤੇ ਇਹ ਬੰਦਾ ਕਹਿੰਦਾ ਨਾ ਤਾਂ ਮੈਨੂੰ ਤਲਾਕ ਦੇ ਰਹੀ ਆ ਤੇ ਨਾ ਮੇਰੇ ਜਵਾਕਾਂ ਨੂੰ ਰੋਟੀ ਦੇ ਰਹੀ ਆ, ਨਾ ਮੇਰੇ ਕੋਲ ਵਸ ਰਹੀ ਆ। ਉਹ ਕਹਿੰਦੀ ਮੈਂ ਰਹਿਣਾ ਹੀ ਉੱਥੇ ਆ। ਅੱਛਾ ਹੁਣ ਕੀ ਅੱਛਾ ਹੁਣ ਕੀ ਕਹਿਣਾ ਚਾਹੁੰਦੇ ਹੋ ਉਸ ਲੋਕਾਂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਅ, ਜਿਹੜੇ ਜਿਹੜੀਆਂ ਜਨਾਨੀਆਂ ਆਪਣੇ ਪਰਿਵਾਰ ਨੂੰ ਛੱਡ ਕੇ ਕਿਸੇ ਬੇਗਾਨੇ ਤੇ ਨਿਰਭਰ ਹੋ ਜਾਂਦੀਆਂ, ਆਪਣੇ ਘਰ ਵਾਲੇ ਨੂੰ ਛੱਡ ਕੇ ਨ- ਦੂਜੇ ਤੇ ਨਿਰਭਰ ਹੋ ਜਾਂਦੀਆਂ, ਉਹੋ ਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਮੇਰੀ ਗੱਲ ਸੁਣੋ ਹਨਾ, ਮੈਨੂੰ ਨਾ ਬਾਹਲੇ ਬੰਦੇ ਨੇ ਇਹ ਗੱਲ ਕਹੀ ਹਨਾ ਵੀ ਤੂੰ ਚੱਕ ਦੇ ਇਹਨਾਂ ਨੂੰ ਹਨਾ ਦੋਨਾਂ ਨੂੰ।
ਹੂੰ
ਬਈ ਮੈਂ ਚੱਕ ਦੂੰ, ਮੈਂ ਜੇਲ੍ਹ ਚ ਉੱਠ ਜੂ ਤੇ ਮੇਰੇ ਜਵਾਕ ਕੌਣ ਸਾਂਭੂ?
ਹੂੰ ਹੂੰ
ਠੀਕ ਹੈ ਨਾ, ਮੈਨੂੰ ਤਾਂ ਉਹ ਤਾਂ ਚੱਲ ਜਿਹੇ ਜੀ ਹੋ ਗਈ ਹੋ ਗਈ, ਕਿਉਂਕਿ ਲੋਕ ਇੱਕ ਪਾਸੇ ਤਾਂ ਲੋਕਾਂ ਨੇ ਚੱਕ ਦੇ ਦੇਣੇ, ਦੂਜੇ ਪਾਸੇ ਉਹਨਾਂ ਨੇ ਕਹਿਣਾ ਚਲੋ ਉਹ ਤਾਂ ਜਿਹੇ ਜੀ ਸੀਗੀ ਸੀਗੀ ਗੰਦ, ਵੀ ਤੂੰ ਕਾਹਤੋਂ ਆਹ ਕੀਤਾ, ਵੀ ਤਲਾਕ ਦੇ ਕੇ ਪਰੇ ਕਰਦਾ ਹਨਾ, ਵੀ ਤੂੰ ਆ ਤੇਰਾ ਜਵਾਕਾਂ ਬਾਰੇ ਸੋਚ ਲੈਂਦਾ, ਉਹ ਕਰ ਲੈਂਦਾ।
ਲੋਕ ਤੇਰੇ ਹੱਕਾਂ ਦੇ ਹੂੰ ਹੂੰ
ਬਈ ਮੈਂ ਹੁਣ ਜਵਾਕਾਂ ਬਾਰੇ ਹੀ ਸੋਚਦਾ ਵੀ ਮੈਨੂੰ ਉਹ ਚੀਜ਼ ਨਹੀਂ ਚੰਗੀ ਲੱਗਦੀ ਵੀ ਮੈਂ ਕੱਲ੍ਹ ਨੂੰ ਉਹਨੂੰ ਕੋਈ ਗਲਤ ਕੰਮ ਕਰਕੇ ਮੈਂ ਆਪ ਜੇਲ੍ਹ ਉੱਠ ਜਾਂ ਤੇ ਉਹਦਾ ਕੀ ਫਾਇਦਾ।
ਮੇਨ ਮਕਸਦ ਤੇਰਾ ਮਤਲਬ ਇਹ ਹੈ ਵੀ ਮੈਨੂੰ ਤਲਾਕ ਮਿਲ ਜੇ।
ਬਈ ਮੈਂ ਕਹਿਣਾ ਵੇਖ ਵੀ ਡੁੱਲੇ ਵੇਲਾਂ ਦਾ ਹਜੇ ਕੁਛ ਨਹੀਂ ਵਿਗੜਿਆ, ਜੇ ਉਹ ਆਉਣਾ ਚਾਹੁੰਦੀ ਹੈ ਹੁਣ ਠੀਕ ਆ, ਚੱਲ ਮੈਂ ਇੱਕ ਕੀ ਕਹਿੰਦੇ ਹੁੰਦੇ ਆ ਜਵਾਕਾਂ ਮਾਰਾ ਸਬਰ ਕਰ ਲੂੰ ਜਾਂ ਮੈਂ ਕੋਈ ਹੋਰ ਆ, ਠੀਕ ਆ, ਪਰ ਆ ਵੀ ਮੈਂ ਇਹ ਨਹੀਂ ਹੋਊਗਾ ਵੀ ਮੈਂ ਉਹਨੂੰ ਲਿਆਂਦਾ ਤੇ ਉਹ ਮਗਰੋਂ ਉਹਨੂੰ ਫੋਨ ਲਾਵੇ ਤੇ ਮੇਰੇ ਮਗਰੋਂ ਉਹ ਆਵੇ, ਮੈਂ ਉਹ ਚੀਜ਼ ਨਹੀਂ ਬਰਦਾਸ਼ਤ ਕਰਨੀ, ਮੇਰੇ ਜਵਾਕਾਂ 'ਤੇ ਅਸਰ ਗਲਤ ਪਊਗਾ।
ਹੂੰ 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 ਹੂੰ
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣਾ ਵੀ ਮੈਂ ਰੋਟੀ ਵੀ ਲਾ ਕੇ ਦੇਈ ਜਾਂਦਾ ਜਵਾਕਾਂ ਨੂੰ, ਸਾਂਭੀ ਵੀ ਜਾਂਦਾ, ਸਾਰਾ ਕੁਛ ਕਰੀ ਜਾਂਦਾ। ਚੱਲ ਜਿਹੜਾ ਮੇਰਾ ਕੰਮ ਸੀ ਉਹ ਮੇਰਾ ਛੁੱਟ ਗਿਆ, ਠੀਕ ਹੈ, ਮੈਂ ਘਰ ਦਾ ਚੱਲ ਆਪਦੇ ਪਸ਼ੂ ਪਾਲਦਾ ਜਵਾਕਾਂ ਨੂੰ।
ਹੂੰ
ਹੁਣ ਦੂਜਾ ਮੇਰਾ ਮੁੰਡਾ ਜਦੋਂ ਸਕੂਲ ਲੱਗ ਗਿਆ ਉਦੋਂ ਬਾਅਦ ਮੈਂ ਖੇਤੀ ਵੀ ਲੱਗ ਜੂ ਕਰਨ, ਕਿਉਂਕਿ ਤੜਕੇ ਉਹਨਾਂ ਨੂੰ ਕਰਕੇ ਤੇ ਸਕੂਲ ਛੱਡਿਆ ਕਰੂੰ, ਉਦੋਂ ਬਾਅਦ ਖੇਤੀ ਦਾ ਕਰ ਲਿਆ ਕਰੂੰਗਾ, ਸ਼ਾਮ ਨੂੰ ਜਦੋਂ ਲਿਆ ਕਰੂੰ ਉਦੋਂ ਮੈਂ ਘਰੇ ਘਰੇ ਆਪਦਾ ਨਾਲ ਪੱਠੇ ਵੱਢ ਕੇ ਲੈ ਜਾਇਆ ਕਰੂੰ, ਨਾਲੇ ਮੈਂ ਉਹਨਾਂ ਨੂੰ ਦੇਖਭਾਲ ਕਰ ਲਿਆ ਕਰੂੰਗਾ।
ਹੂੰ ਹੂੰ ਹੂੰ
ਅਤੇ ਜੇ ਹੁਣ ਮੇਰੇ ਸਹੁਰੇ ਮੇਰੇ ਮਗਰ ਪਏ ਫਿਰਦੇ, ਉਹ ਕਹਿੰਦੇ ਵੀ ਨਹੀਂ ਅਸੀਂ ਤੈਨੂੰ ਛੋਟੀ ਕੁੜੀ ਤੋਰ ਦਾਂਗੇ ਹੈ ਨਾ। ਜੇ ਉਹਨਾਂ ਨੇ ਤੋਰੀ, ਉਹਨਾਂ ਨਾਲ ਮੈਂ ਇੱਕ ਗੱਲ ਕਰਕੇ ਲਿਆਉਂਗਾ, ਵੇਖੋ ਮੇਰੇ ਜਵਾਕ ਆ, ਕੱਲ੍ਹ ਨੂੰ ਜੇ ਇਹ ਇਹਨਾਂ 'ਚ ਦਰਿਆਵਤ ਰੱਖਣ ਲੱਗ ਗਈ ਹੈ ਨਾ, ਕੱਲ੍ਹ ਨੂੰ ਕੋਈ ਹੋਰ ਜਵਾਕ ਹੋ ਜੇ ਵੀ ਇਹਨਾਂ 'ਚ ਦਰਿਆਵਤ ਰੱਖਣ ਲੱਗ ਗਈ ਵੀ ਮੈਂ ਮੁੜ ਕੇ ਤਲਾਕ ਦੇ ਦੇਣਾ, ਮੈਂ ਨਹੀਂ ਰੱਖਣੀ।
ਹੂੰ
ਪਰ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਕੁੜੀਆਂ ਅੱਗੇ ਵੀ, ਜੇ ਤੁਸੀਂ ਮੰਨ ਕੇ ਚੱਲੋ ਆਪਦੇ ਜਵਾਕਾਂ ਦਾ ਜਾਂ ਆਪਦੇ ਘਰ ਵਾਲੇ ਦਾ ਤੁਸੀਂ ਮੋਹ ਭਾਰ ਛੱਡਤਾ, ਗਾਂਹ ਛੱਡ ਤੁਹਾਨੂੰ ਮੋਹ ਉਹਨੇ ਵੀ ਦੇਣਾ ਜਿਹਦੇ ਤੁਸੀਂ ਗਾਂਹ ਚੱਲੀਆਂ, ਠੀਕ ਆ।
ਹੂੰ
ਜਿਹੜਾ ਤੁਹਾਨੂੰ ਅੱਜ ਸੱਤ ਮੈਂ ਸੱਤਾਂ ਸਾਲਾਂ ਦਾ ਉਹਨੂੰ ਪਿਆਰ ਇੰਨਾ ਕਰਦਾ ਸੀਗਾ ਤੇ ਮੇਰੇ ਨਾਲੋਂ ਵੱਧ ਪਿਆਰ ਉਹ ਕੀ ਦੇ ਗਿਆ ਯਾਰ, ਕੀ ਦੇ ਗਿਆ ਉਹ, ਕਿ ਇੱਕ ਪੈਸਾ ਦੇਖ ਲਿਆ ਉਹਦੇ ਕੋਲ ਜ਼ਿਆਦਾ, ਠੀਕ ਆ।
ਹੂੰ ਹੂੰ ਹੂੰ
ਉਹ ਵੀ ਤਾਂ ਜਿਹੜਾ ਬੰਦਾ ਆਪਦੀ ਘਰ ਵਾਲੀ ਮਾਰ ਸਕਦਾ ਤੇ ਉਹਨੂੰ ਨਾ ਮਾਰੂਗਾ ਉਹ, ਠੀਕ ਹੈ ਨਾ।
ਹੂੰ
ਵੀ ਇਹ ਚੀਜ਼ਾਂ ਤੁਸੀਂ ਇੱਕ ਆਪਦਾ ਜਿਹੜਾ ਤੁਹਾਡਾ ਵਧੀਆ ਪਰਿਵਾਰ ਚੱਲ ਰਿਹਾ, ਤੁਸੀਂ ਉਹਨੂੰ ਛੱਡ ਕੇ ਬਾਹਲੇ ਸੋਹਣੇ ਵਾਲੇ ਪਾਸੇ ਨਾ ਜਾਇਆ ਕਰੋ।
ਹੂੰ
ਉਹ ਕਈ ਵਾਰੀ ਚਮਕਦਾ ਜ਼ਿਆਦਾ ਹੁੰਦਾ, ਉਹਦੇ ਵਿੱਚ ਕੱਖ ਨਹੀਂ ਹੁੰਦਾ, ਠੀਕ ਹੈ ਨਾ।
ਹੂੰ
ਵੀ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਉਹ ਗੱਲ ਆ ਵੀ ਜੇ ਤੁਸੀਂ ਚਮਕ ਚਮਕ ਵਾਲੇ ਪਾਸੇ ਜਾਓਗੇ ਨਾ, ਉਹ ਕਿਸੇ ਨਾ ਕਿਸੇ ਦਿਨ ਤੁਹਾਡੀ ਅੱਖਾਂ 'ਚ ਪੈਣੀ ਪੈਣੀ ਆ ਉਹ, ਜਦੋਂ ਮਰਜ਼ੀ ਦੇਖ ਲਿਓ।
ਹੂੰ
ਪਰ ਮੈਂ ਇੱਕ ਬੇਨਤੀ ਕਰਦਾ ਵੀ ਤੁਸੀਂ ਇਹ ਕੰਮ ਨਾ ਕਰਿਆ ਕਰੋ। ਜੇ ਤੁਸੀਂ ਕੰਮ ਕਰਨਾ ਹੀ ਆ, ਵਿਆਹ ਤੋਂ ਪਹਿਲਾਂ ਕਰ ਲਓ, ਵੀ ਉੱਥੇ ਹੀ ਜਾ ਵੜੋ। ਜੇ ਤੁਸੀਂ ਜਵਾਕ ਜੰਮ ਲਏ ਤੇ ਉਦੋਂ ਬਾਅਦ ਇਹ ਕੰਮ ਨਾ ਕਰੋ। ਜਵਾਕਾਂ ਦਾ ਕੋਈ ਕਸੂਰ ਨਹੀਂ, ਉਹ ਨਿਆਣੇ ਆ, ਉਹਨਾਂ ਦਾ ਨਹੀਂ ਕੋਈ ਕਸੂਰ।
ਕੀ ਕਹਿਣਾ ਚਾਹੁੰਦੇ ਹੋ ਆਪਣੀ ਘਰ ਵਾਲੀ ਨੂੰ?
ਮੈਂ ਇਹੀ ਗੱਲ ਕਹਿਣਾ ਵੀ ਹਜੇ ਤਾਂ ਕੁਛ ਨਹੀਂ ਵਿਗੜਿਆ, ਜੇ ਆ ਸਕਦੀ ਆ ਤਾਂ ਆ ਜਾ, ਠੀਕ ਹੈ ਨਾ? ਪਰ ਜੇ ਹੁਣ ਹੋ ਸਕਦਾ ਬਈ ਉਹਨੇ ਸਾਈਨ ਕਰ ਦਿੱਤੇ ਹੁਣ, ਕਿਉਂਕਿ ਮੇਰਾ ਸਹੁਰਾ ਦੋ ਤਿੰਨ ਦਿਨ ਹੋ ਗਏ ਮਗਰ ਪਿਆ ਫਿਰਦਾ।
ਹੂੰ
ਉਹ ਛੋਟੀ ਕੁੜੀ, ਉਹ ਕਹਿੰਦਾ ਅਸੀਂ ਵਿਆਹੁਣਾ ਹੀ ਆ ਤੇ ਅਸੀਂ ਇਹਨੂੰ ਤੋਰ ਦਿੰਨੇ ਆ ਵੀ ਕਿਉਂ ਉਹ ਕਹਿੰਦੇ ਵੀ ਸਾਡੇ ਦੋਤਾ ਦੋਤੀ ਆ ਵੀ ਉਹ ਨਾ ਰੋਲਣ।
ਹੂੰ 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 ਹੂੰ
ਉਹਨਾਂ ਨੂੰ ਐਂ ਡਰ ਆ ਵੀ ਜੇ ਮੈਂ ਤਲਾਕ ਦੇਤਾ ਤੇ ਮੈਂ ਕਿਤੇ ਹੋਰ ਨਾ ਵਿਆਹ ਕਰਾ ਲਾਂ, ਪਾਸੋਂ ਨਾ ਲਿਆਵਾਂ, ਵੀ ਮੁੜ ਕੇ ਸਾਡੇ ਦੋਤਾ ਦੋਤੀ ਰੁਲ ਜਾਣਗੇ।
ਹੂੰ ਹੂੰ ਚਲੋ ਕੋਈ ਨਾ, ਇਹ ਖਬਰ ਪਹੁੰਚਾਵਾਂਗੇ ਤੁਹਾਡੀ।
ਠੀਕ ਹੈ ਬਾਈ, ਧੰਨਵਾਦ।
ਦੋਸਤੋ, ਇਹ ਹਾਲਾਤ ਨੇ ਪੰਜਾਬ ਦੇ। ਇਸ ਇਨਸਾਨ ਦੇ ਨਾਲ ਇਹੋ ਜਿਹਾ ਕੁਝ ਹੋਇਆ ਵੀ ਇਹਦੀ ਜਿਹੜੀ ਘਰ ਵਾਲੀ ਆ ਉਹ ਕਿਸੇ ਧਰਨਾੜ ਬੰਦੇ ਨਾਲ ਰਹਿ ਰਹੀ ਆ, ਪਰ ਇਹਦੇ ਕੋਲ ਨਹੀਂ ਰਹਿ ਰਹੀ ਤੇ ਇਸ ਬੰਦੇ ਦਾ ਰੋਣਾ ਹੋਇਆ ਪਿਆ, ਕਿਉਂਕਿ ਰੋਟੀ ਪਾਣੀ ਸਾਰਾ ਕੁਝ ਆਪ ਕਰਨਾ ਪੈਂਦਾ ਸਾਰਾ ਕੁਝ। ਇਹ ਪੰਜਾਬ ਦੇ ਹਾਲਾਤ ਆ, ਇਹ ਕਲਯੁੱਗ ਆ ਦੋਸਤੋ। ਜਿਹੜਾ ਕੁਝ ਤੁਹਾਨੂੰ ਵਿਖਾਉਣੇ ਆ, ਇਹ ਸੱਚੀਆਂ ਘਟਨਾਵਾਂ ਹੁੰਦੀਆਂ ਜਿਹੜੀਆਂ ਅਸੀਂ ਇੱਕ ਤੁਹਾਨੂੰ ਵਿਖਾਉਣੇ ਹੁੰਦੇ ਆ। ਤੁਸੀਂ ਅ, ਵੇਖਿਆ ਕਰੋ ਵੀ ਇਹ ਚੀਜ਼ਾਂ ਹਕੀਕਤ ਆ ਦੋਸਤੋ। ਹਰ ਇੱਕ ਬੰਦਾ ਮੂੰਹ ਚੱਕ ਕੇ ਕਮੈਂਟ ਕਰ ਦਿੰਦਾ ਵੀ ਤੁਸੀਂ ਐਂ ਕਰਤਾ, ਉਹ ਕਰਤਾ, ਪਰ ਨਹੀਂ, ਜੇ ਤੁਸੀਂ ਵੇਖੋਗੇ ਧਿਆਨ ਨਾਲ ਪੰਜਾਬ ਦੇ ਹਾਲਾਤ ਇਦਾਂ ਦੇ ਬਣੇ ਪਏ ਆ, ਇੰਡੀਆ ਦੇ ਹਾਲਾਤ ਇਦਾਂ ਦੇ ਬਣੇ ਪਏ ਆ ਦੋਸਤੋ। ਇੱਥੇ ਹਰ ਇੱਕ ਚੀਜ਼ ਮੁਕੰਮਲ ਹੋਈ ਪਈ ਹੈ, ਹਰ ਇੱਕ ਚੀਜ਼ ਦਾ ਪ੍ਰੋਸੈਸ ਚੱਲ ਰਿਹਾ ਵੀ ਹਰ ਇੱਕ ਚੀਜ਼ ਹਰ ਦਿਨ ਇੱਕ ਵਾਰਦਾਤ ਨਵੀਂ ਹੋ ਰਹੀ ਹੈ ਦੋਸਤੋ। ਸਾਰੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ, ਜੇ ਤੁਸੀਂ ਆਪਣੇ ਘਰ ਵਾਲੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਉਹਨੂੰ ਤਲਾਕ ਦਿਓ ਤੇ ਕੰਮ ਨਿਬੇੜੋ। ਕਿਉਂ ਉਸ ਦੀ ਬੇਇੱਜ਼ਤੀ ਕਰਾਉਂਦੇ ਹੋ, ਨਾਲੇ ਆਪਣੀ ਬੇਇੱਜ਼ਤੀ ਕਰਾਉਂਦੇ ਹੋ? ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿੰਦਾ, ਕਈ ਹੈਗੀਆਂ ਇਦਾਂ ਦੀਆਂ ਕੁੜੀਆਂ ਜਿਨ੍ਹਾਂ ਜਿਹੜੀਆਂ ਇਹੋ ਜਿਹਾ ਕੁਛ ਕਰਦੀਆਂ ਨੇ। ਸਾਰੇ ਮੁੰਡੇ ਨਹੀਂ ਗਲਤ ਹੁੰਦੇ, ਸਾਰੀਆਂ ਕੁੜੀਆਂ ਨਹੀਂ ਗਲਤ ਹੁੰਦੀਆਂ। ਇਸ ਬੰਦੇ ਨਾਲ ਜਿਹੜਾ ਕੁਛ ਹੋ ਰਿਹਾ ਤੁਹਾਨੂੰ ਸਾਰਾ ਕੁਝ ਦੱਸਤਾ ਇਸ ਬੰਦੇ ਨੇ, ਕਹਾਣੀ ਤੁਸੀਂ ਸੁਣ ਲਈ ਸਾਰੀ। ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।